ਗੋਦ ਅੰਦਰ ਸੁਭਾਇਮਾਨ ਹੋ ਕਰਕੇ ਜੋ ਸੰਧਿਆ ਦੇ ਸਮੇਂ ਗੁਰੂ ਚਰਨਾਂ ਦੇ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਬਖਸ਼ਿਸ਼ਾਂ ਰਹਿਮਤਾਂ ਪ੍ਰਾਪਤ ਕਰ ਰਹੇ ਹੋ। ਸਜੇ ਹੋਏ ਦੀਵਾਨਾਂ ਦੇ ਅੰਦਰ ਸ਼ਾਮ ਜੀਆਂ ਦੇ ਨਿਤਨੇਮ ਸੋਦਰ ਰਹਿਰਾਸ ਆਨੰਦ ਮੁੰਦਾਵਣੀ ਚੌਪਈ ਦੇ ਜਾਪ ਹੋਏ। ਉਪਰੰਤ ਆਰਤੀ ਆਰਤੀ ਸ਼ਬਦ ਕੀਰਤਨ ਆਪ ਜੀ ਨੇ ਸਰਵਣ ਕੀਤੇ ਹਨ। ਆਓ ਕੁਝ ਸਮਾਂ ਗੁਰੂ ਦੀ ਗੋਦ ਅੰਦਰ ਬੈਠ ਕੇ ਜੋ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੋ ਜਹਾਨ ਦੇ ਵਾਲੀ ਪਾਤਸ਼ਾਹਾਂ ਦੇ ਪਾਤਸ਼ਾਹ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਆਪ ਪਰਮੇਸ਼ਰ ਇਸ ਧਰਤੀ ਤੇ ਆਏ ਮਹਾਰਾਜ ਸਾਹਿਬ ਜੀ ਔਰ ਦੁਨੀਆ ਨੂੰ ਸੱਚ ਦਾ ਮਾਰਗ ਦਰਸਾਉਣ ਦੇ ਵਾਸਤੇ ਮਹਾਰਾਜ ਜੀ ਨੇ ਉਦਾਸੀਆਂ ਦੀ ਆਰੰਭਤਾ ਕੀਤੀ। ਆਪ ਜੀ ਸਰਵਣ ਕਰ ਰਹੇ ਸੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਹਸਨ ਅਬਦਾਲ ਦੀ ਧਰਤੀ ਤੇ ਪਹੁੰਚਦੇ ਨੇ। ਪਥਰੀਲਾ ਇਲਾਕਾ ਹੈ। ਪਹਾੜੀ ਦੇ ਥੱਲੇ ਜਾ ਕੇ ਮੇਰੇ ਪਾਤਸ਼ਾਹ ਮਹਾਰਾਜ ਜੀ ਚੌਂਕੜਾ ਮਾਰ ਕੇ ਬੈਠ ਗਏ। ਮਰਦਾਨੇ ਨੂੰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ, ਧੁਰ ਕੀ ਬਾਣੀ ਦਾ ਕੀਰਤਨ ਕਰੀਏ। ਹੁਣ ਪਾਤਸ਼ਾਹ ਮਹਾਰਾਜ ਜੀ ਨੇ ਕੌਤਕ ਐਸਾ ਰਚਾਇਆ, ਮਰਦਾਨੇ ਨੂੰ ਪਿਆਸ ਬੜੇ ਜ਼ੋਰ ਦੀ ਲਾ ਦਿੱਤੀ। ਇਹ ਪਿਆਸ ਕਿਉਂ ਲਾਈ ਕਿ ਜਿਹੜਾ ਪਹਾੜੀ ਦੇ ਉੱਪਰ ਬੈਠਾ ਨਾ ਵਲੀ ਕੰਧਾਰੀ, ਉਹਦੇ ਵਲ ਕੱਢਣ ਦੇ ਵਾਸਤੇ, ਉਹਦੇ ਅੰਦਰੋਂ ਹੰਕਾਰ ਨੂੰ ਦੂਰ ਕਰਨ ਦੇ ਵਾਸਤੇ ਮੇਰੇ ਪਾਤਸ਼ਾਹ ਮਹਾਰਾਜ ਜੀ ਇਹ ਕੌਤਕ ਰਚ ਰਹੇ ਨੇ। ਕਿਉਂਕਿ ਬੇਅੰਤ ਇਤਿਹਾਸ ਐਸੇ ਮਿਲਦੇ ਨੇ। ਮਰਦਾਨੇ ਦੇ ਰਾਹੀਂ ਮੇਰੇ ਪਾਤਸ਼ਾਹ ਜੀ ਉੱਥੇ ਪਹੁੰਚ ਗਏ, ਭੁੱਲੇ ਭਟਕਿਆਂ ਨੂੰ ਸੱਚ ਦਾ ਰਸਤਾ ਵਿਖਾਇਆ। ਮਰਦਾਨਾ ਕਹਿੰਦਾ, ਮਹਾਰਾਜ ਪਿਆਸ ਦੇ ਨਾਲ ਜਿੰਦ ਨਿਕਲਦੀ ਜਾ ਰਹੀ ਹੈ, ਪਹਿਲਾਂ ਦੋ ਘੁੱਟ ਜਲ ਦੇ ਛਕਾਓ, ਫਿਰ ਰਬਾਬ ਛੇੜਾਂਗਾ, ਫਿਰ ਰਬਾਬ ਵਜਾਵਾਂਗਾ, ਫਿਰ ਧੁਰ ਕੀ ਬਾਣੀ ਦਾ ਕੀਰਤਨ ਕਰਿਓ। ਮਹਾਰਾਜ ਜੀ ਕਹਿੰਦੇ, ਨਹੀਂ, ਰਬਾਬ ਪਹਿਲੇ ਵਜਾਓ। ਮਰਦਾਨੇ ਨੇ ਬੜਾ ਤਰਲੇ ਲੈ ਕੇ, ਮਹਾਰਾਜ ਪਿਆਸੇ ਤੋਂ ਰਬਾਬ ਵੱਜਦੀ ਨਹੀਂ ਹੈ, ਪਹਿਲਾਂ ਦੋ ਘੁੱਟ ਜਲ ਦੇ ਛਕਾਓ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਦੱਸਿਆ ਕਿ ਜੇ ਜਲ ਛਕਣਾ ਹੈ ਨਾ, ਉਹ ਸਾਹਮਣੇ ਪਹਾੜੀ ਦੇ ਉੱਪਰ ਇੱਕ ਡੇਰਾ ਹੈ, ਉੱਥੇ ਪੀਰ ਰਹਿੰਦਾ ਹੈ, ਜਿਹਦਾ ਇਤਿਹਾਸ ਦੇ ਨਾਲ ਵਲੀ ਕੰਧਾਰੀ ਕਰਕੇ ਜ਼ਿਕਰ ਆਇਆ। ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਨੇੜੇ ਤੇੜੇ ਜਲ ਕਿਤੋਂ ਪ੍ਰਾਪਤ ਨਹੀਂ ਹੋਣਾ, ਜੇ ਜਲ ਛਕਣਾ ਤੇ ਪਹਾੜੀ ਦੇ ਉੱਪਰ ਚੜ੍ਹਨਾ ਪੈਣਾ। ਪਿਆਸ ਦੇ ਨਾਲ ਜਿੰਦ ਨਿਕਲਦੀ ਜਾ ਰਹੀ ਤੇ ਮਹਾਰਾਜ ਪਹਾੜੀ ਦਾ ਰਸਤਾ ਨੂੰ ਦਿਖਾ ਰਹੇ।
ਬਾਦਸ਼ਾਹ ਮਹਾਰਾਜ ਜੀ ਦਾ ਹੁਕਮ ਮੰਨ ਕੇ ਮਸਾਂ ਹੀ ਮਰਦਾਨਾ ਜਿਹੜਾ ਉਸ ਪਹਾੜੀ ਦੇ ਉੱਪਰ ਚੜ੍ਹਦਾ ਹੈ। ਪਹਾੜੀ ਦੇ ਉੱਪਰ ਜਾ ਕੇ ਕੀ ਵੇਖਦਾ ਹੈ? ਤਾਲ ਪਾਣੀ ਦਾ ਭਰਿਆ ਪਿਆ ਹੈ। ਪੀਰ ਨੇ ਜਦੋਂ ਵੇਖਿਆ ਕਿ ਮੇਰੇ ਡੇਰੇ ਦੇ ਵਿੱਚ ਕੌਣ ਆਇਆ, ਇਹਨੂੰ ਮੇਰੇ ਡੇਰੇ ਦਾ ਰਸਤਾ ਕਿਹਨੇ ਦੱਸਿਆ, ਤੇ ਮਰਦਾਨੇ ਨੂੰ ਪੁੱਛਦਾ ਹੈ, ਤੂੰ ਕੌਣ ਹੈ, ਕਿੱਥੋਂ ਆਇਆ ਹੈ? ਮਰਦਾਨੇ ਨੇ ਸਾਰੀ ਵਾਰਤਾ ਦੱਸੀ, ਮੈਂ ਗੁਰੂ ਨਾਨਕ ਦਾ ਗੁਰੂ ਮਰਾਸੀ ਹਾਂ। ਕਹਿੰਦਾ ਤੇਰੇ ਨਾਨਕ ਤੇ ਉਹਦਾ ਨਾਮ ਪੂਰਾ ਕੀ ਹੈ? ਕਹਿੰਦੇ ਨਾਨਕ ਨਿਰੰਕਾਰੀ। ਕਹਿੰਦੇ ਕਿ ਹਿੰਦੂ ਦੇ ਨਾਲ ਮੁਸਲਮਾਨ ਹੋ ਕੇ ਤੁਰਿਆ ਫਿਰਦਾ ਹੈ, ਤੈਨੂੰ ਲਾਜ ਨਹੀਂ ਆਉਂਦੀ ਆਪਣੇ ਧਰਮ ਦੇ ਬਦਲੇ, ਤੈਨੂੰ ਪਤਾ ਨਹੀਂ ਹੈ। ਮਰਦਾਨੇ ਨੇ ਆਖਿਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਉਸ ਦੁਨੀਆ ਨੂੰ ਤਾਰਨ ਵਾਸਤੇ ਆਏ ਨੇ, ਮੈਂ ਉਹਨਾਂ ਦੇ ਨਾਲ ਰਬਾਬ ਵਜਾਉਂਦਾ ਹਾਂ ਤੇ ਪਾਤਸ਼ਾਹ ਮਹਾਰਾਜ ਜੀ ਧੁਰ ਕੀ ਬਾਣੀ ਦਾ ਕੀਰਤਨ ਕਰਦੇ ਨੇ। ਮਰਦਾਨਾ ਕਹਿੰਦਾ ਬਾਕੀ ਵਚਨ ਬਾਅਦ ਵਿੱਚ ਕਰਾਂਗੇ, ਮੈਨੂੰ ਪਿਆਸ ਬੜੇ ਜ਼ੋਰ ਦੀ ਲੱਗੀ ਹੈ, ਕਿਰਪਾ ਕਰੋ ਮੈਨੂੰ ਦੋ ਘੁੱਟ ਜਲ ਦੇ ਛਕਣ ਵਾਸਤੇ ਦਿਓ। ਆਓ ਮਰਦਾਨਾ ਉਸ ਪਹਾੜੀ ਦੇ ਉੱਪਰ ਚੜ੍ਹ ਗਏ। ਪੀਰ ਵਲੀ ਕੰਧਾਰੀ ਦੇ ਸਾਹਮਣੇ ਖੜਾ ਹੋ ਕੇ ਕਿਵੇਂ ਤਰਲੇ ਲੈ ਰਿਹਾ ਹੈ। ਦੋ ਘੁੱਟ ਜਲ ਦੇ ਛਕਣ ਵਾਸਤੇ ਮਰਦਾਨਾ ਪੀਰ ਵਲੀ ਕੰਧਾਰੀ ਨੂੰ ਜੋ ਕੁਝ ਕਹਿ ਰਿਹਾ ਹੈ, ਕਵੀ ਨੇ ਕੀ ਲਿਖਿਆ, ਪਿਆਰ ਨਾਲ ਸੁਣੀਏ ਜੀ। ਪੀਰ ਜੀ ਸੁਣੋ ਪੀਰ ਜੀ, ਪੀਰ ਜੀ ਸੁਣੋ ਪੀਰ ਜੀ, ਪੀਰ ਜੀ ਸੁਣੋ ਪੀਰ ਜੀ, ਮੇਰਾ ਤੁਰ ਚੱਲਿਆ ਸਰੀਰ ਜੀ, ਘੁੱਟ ਪਾਣੀ ਦਾ ਪਿਲਾ ਦੇ, ਮੇਰੀ ਜਿੰਦੜੀ ਬਚਾ ਦੇ, ਤੁਸੀਂ ਲੱਗਦੇ ਹੋ ਪੂਰਨ ਫਕੀਰ ਜੀ। ਪੀਰ ਜੀ ਸੁਣੋ ਪੀਰ ਜੀ, ਮੇਰਾ ਤੁਰ ਚੱਲਿਆ ਸਰੀਰ ਜੀ, ਪੀਰ ਜੀ ਸੁਣੋ ਪੀਰ ਜੀ, ਮੇਰਾ ਤੁਰ ਚੱਲਿਆ ਸਰੀਰ ਜੀ। ਚੜ੍ਹ ਕੇ ਪਹਾੜੀ ਤੇਰੇ ਕੋਲ ਆਇਆ ਮੈਂ, ਪਾਣੀ।
ਬਾਝੋਂ ਮਰ ਚੱਲਿਆ ਤੇ ਆਇਆ ਮੈਂ, ਚੜ੍ਹ ਕੇ ਪਹਾੜੀ ਤੇਰੇ ਕੋਲ ਆਇਆ ਮੈਂ। ਪਾਣੀ ਬਾਝੋਂ ਮਰ ਚੱਲਿਆ ਤੇ ਆਇਆ ਮੈਂ, ਚੜ੍ਹ ਕੇ ਪਹਾੜੀ ਤੇਰੇ ਕੋਲ ਆਇਆ ਮੈਂ। ਪਾਣੀ ਬਾਝੋਂ ਮਰ ਚੱਲਿਆ ਤੇ ਆਇਆ ਮੈਂ, ਚੜ੍ਹ ਕੇ ਪਹਾੜੀ ਤੇਰੇ ਕੋਲ ਆਇਆ ਮੈਂ। ਪਾਣੀ ਬਾਝੋਂ ਮਰ ਚੱਲਿਆ ਤੇ ਆਇਆ ਮੈਂ। ਥੱਕ ਗਿਆ ਮੈਂ ਤਾਂ ਥੱਕ ਗਿਆ, ਥੱਕ ਗਿਆ ਮੈਂ ਤਾਂ ਥੱਕ ਗਿਆ, ਥੱਕ ਗਿਆ ਮੈਂ ਤਾਂ ਥੱਕ ਗਿਆ, ਥੱਕ ਗਿਆ ਮੈਂ ਤਾਂ ਥੱਕ ਗਿਆ। ਚੜ੍ਹਦਾ ਪਹਾੜੀ ਦਿਲ ਅੱਕ ਗਿਆ, ਤੇਰਾ ਮੱਲਿਆ ਦੁਆਰਾ ਮੈਨੂੰ ਦੇ ਲਿਓ ਸਹਾਰਾ। ਮੇਰਾ ਦਿਲ ਹੋਇਆ ਬੜਾ ਦਿਲਗੀਰ ਜੀ, ਪੀਰ ਜੀ ਸੁਣੋ ਪੀਰ ਜੀ, ਮੇਰਾ ਤੁਰ ਚੱਲਿਆ ਸਰੀਰ ਜੀ। ਪੀਰ ਜੀ ਸੁਣੋ ਪੀਰ ਜੀ, ਮੇਰਾ ਤੁਰ ਚੱਲਿਆ ਸਰੀਰ ਜੀ। ਪੀਰ ਤੇ ਫਕੀਰ ਹੁੰਦੇ ਰੂਪ ਰੱਬ ਦਾ, ਹਰ ਵੇਲੇ ਚਾਹੁੰਦੇ ਰਹਿੰਦੇ ਭਲਾ ਸਭ ਦਾ। ਪੀਰ ਤੇ ਫਕੀਰ ਹੁੰਦੇ ਰੂਪ ਰੱਬ ਦਾ, ਹਰ ਵੇਲੇ ਚਾਹੁੰਦੇ ਰਹਿੰਦੇ ਭਲਾ ਸਭ ਦਾ।
ਪੀਰ ਤੇ ਫਕੀਰ ਹੁੰਦੇ ਰੂਪ ਰੱਬ ਦਾ, ਹਰ ਵੇਲੇ ਚਾਹੁੰਦੇ ਰਹਿੰਦੇ ਭਲਾ ਸਭ ਦਾ।
ਪੀਰ ਤੇ ਫਕੀਰ ਹੁੰਦੇ ਰੂਪ ਰੱਬ ਦਾ,
ਹਰ ਵੇਲੇ ਚਾਹੁੰਦੇ ਰਹਿੰਦੇ ਭਲਾ ਸਭ ਦਾ।
ਤਾਰ ਦੇ ਜਗਤ ਤਾਰ ਦੇ, ਤਾਰ ਦੇ ਜਗਤ ਤਾਰ ਦੇ, ਸਾਧੂ ਹੁੰਦੇ ਸਾਡੇ ਸੰਸਾਰ ਦੇ। ਸਾਧੂ ਰੱਬ ਦੇ ਪਿਆਰੇ ਦੁੱਖ ਕੱਟ ਦਿੰਦੇ ਸਾਰੇ, ਜਦੋਂ ਮਾਰਦੇ ਨਿਸ਼ਾਨੇ ਉੱਤੇ ਤੀਰ ਜੀ। ਪੀਰ ਜੀ ਸੁਣੋ ਪੀਰ ਜੀ, ਮੇਰਾ ਤੁਰ ਚੱਲਿਆ ਸਰੀਰ ਜੀ। ਪੀਰ ਜੀ ਸੁਣੋ ਪੀਰ ਜੀ, ਮੇਰਾ ਤੁਰ ਚੱਲਿਆ ਸਰੀਰ ਜੀ। ਮੇਰਾ ਹੁਣ ਛੇਤੀ ਕਰ ਖਿਆਲ ਜੀ, ਪਾਣੀ ਤੋਂ ਬਗੈਰ ਮੇਰਾ ਮੰਦਾ ਹਾਲ ਜੀ। ਮੇਰਾ ਹੁਣ ਛੇਤੀ ਕਰ ਲੋ ਖਿਆਲ ਜੀ, ਪਾਣੀ ਤੋਂ ਬਗੈਰ ਮੇਰਾ ਮੰਦਾ ਹਾਲ ਜੀ।
ਮੇਰਾ ਹੁਣ ਛੇਤੀ ਕਰ ਲੋ ਖਿਆਲ ਜੀ, ਪਾਣੀ ਤੋਂ ਬਗੈਰ ਮੇਰਾ ਮੰਦਾ ਹਾਲ ਜੀ। ਮੇਰਾ ਹੁਣ ਛੇਤੀ ਕਰ ਲੋ ਖਿਆਲ ਜੀ, ਪਾਣੀ ਤੋਂ ਬਗੈਰ ਮੇਰਾ ਮੰਦਾ ਹਾਲ ਜੀ।
ਮੇਰਾ ਹੁਣ ਛੇਤੀ ਕਰ ਲੋ ਖਿਆਲ ਜੀ, ਪਾਣੀ ਤੋਂ ਬਗੈਰ ਮੇਰਾ ਮੰਦਾ ਹਾਲ ਜੀ। ਮੇਰਾ ਹੁਣ ਛੇਤੀ ਕਰ ਲੋ ਖਿਆਲ ਜੀ, ਪਾਣੀ ਤੋਂ ਬਗੈਰ ਮੇਰਾ ਮੰਦਾ ਹਾਲ ਜੀ। ਮੇਰਾ ਹੁਣ ਛੇਤੀ
ਕਰ ਲੋ ਖਿਆਲ ਜੀ,
ਪਾਣੀ ਤੋਂ ਬਗੈਰ ਮੇਰਾ ਮੰਦਾ ਹਾਲ ਜੀ।
ਮੇਰਾ ਹੁਣ ਛੇਤੀ ਕਰ ਲੋ ਖਿਆਲ ਜੀ, ਪਾਣੀ ਤੋਂ ਬਗੈਰ ਮੇਰਾ ਮੰਦਾ ਹਾਲ ਜੀ।
ਜਾਨ ਜੀ ਚੱਲੀ ਜਾਨ ਜੀ, ਜਾਨ ਜੀ ਚੱਲੀ ਜਾਨ ਜੀ, ਮੇਰੇ ਵੱਲ ਕਰ ਲੋ ਧਿਆਨ ਜੀ। ਬਹੁਤੀ ਦੇਰ ਨਾ ਲਗਾਵੋ, ਮੇਰੀ ਜ਼ਿੰਦਗੀ ਬਚਾਵੋ, ਕਹਿੰਦਾ ਅਣਖੀ ਛਕਾਵੋ ਮੈਨੂੰ ਵੀਰ ਜੀ। ਪੀਰ ਜੀ ਸੁਣੋ ਪੀਰ ਜੀ, ਮੇਰਾ ਤੁਰ ਚੱਲਿਆ ਸਰੀਰ ਜੀ। ਪੀਰ ਜੀ ਸੁਣੋ ਪੀਰ ਜੀ, ਮੇਰਾ ਤੁਰ ਚੱਲਿਆ ਸਰੀਰ ਜੀ। ਮੇਰਾ ਤੁਰ ਚੱਲਿਆ ਸਰੀਰ ਜੀ, ਮੇਰਾ ਤੁਰ ਚੱਲਿਆ ਸਰੀਰ ਜੀ। ਜਦੋਂ ਪੀਰ ਵਲੀ ਕੰਧਾਰੀ ਨੂੰ ਜਾ ਕੇ ਮਰਦਾਨੇ ਨੇ ਇਹ ਤਰਲਾ ਲਿਆ ਨਾ ਉੱਪਰ ਪਹਾੜੀ ਦੇ ਉੱਪਰ ਚੜ੍ਹ ਕੇ, ਵਲੀ ਕੰਧਾਰੀ ਨੇ ਪੁੱਛਿਆ, ਤੂੰ ਕੌਣ ਹੈ, ਕਿੱਥੋਂ ਆਇਆ, ਕਿਹਦੇ ਨਾਲ ਆਇਆ ਹੈ? ਮਰਦਾਨੇ ਨੇ ਸਭ ਕੁਝ ਦੱਸਿਆ। ਉਹ ਪੀਰ ਵਲੀ ਕੰਧਾਰੀ ਜਿਹੜਾ ਲੋਹਾ ਲਾਖਾ ਹੋ ਗਿਆ, ਕਹਿੰਦਾ ਤੈਨੂੰ ਮੇਰੀ ਪਹਾੜੀ ਦਾ ਰਸਤਾ ਕਿਹਨੇ, ਮੇਰੇ ਟਿਕਾਣੇ ਦਾ ਰਸਤਾ ਕਿਹਨੇ ਦੱਸਿਆ ਹੈ? ਹੁਣੇ ਥੱਲੇ ਉਤਰ ਜਾ। ਮਰਦਾਨਾ ਉੱਤੋਂ ਫਿਰ ਥੱਲੇ ਉਤਰ ਆਉਂਦਾ ਹੈ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਪੁੱਛਦੇ ਨੇ, ਮਰਦਾਨਿਆ ਕੀ ਆਖਿਆ ਤੈਨੂੰ ਫਿਰ ਪੀਰ ਨੇ? ਕਿਉਂਕਿ ਪੀਰ ਫਕੀਰ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਉਹ ਦਇਆਵਾਨ ਹੁੰਦੇ ਨੇ। ਕਹਿੰਦੇ ਪਾਤਸ਼ਾਹ ਦਇਆਵਾਨ ਕਿੱਥੇ, ਉਹ ਤੇ ਕ੍ਰੋਧ ਨਾਲ ਭਰਿਆ ਪਿਆ। ਮੈਂ ਜਦੋਂ ਤੁਹਾਡੇ ਬਾਰੇ ਦੱਸਿਆ ਉਹ ਤੇ ਲੋਹਾ ਲਾਖਾ ਹੋ ਗਿਆ ਮਹਾਰਾਜ। ਉਹਨੇ ਪਾਣੀ ਤੇ ਮੈਨੂੰ ਕੀ ਪਿਆਉਣਾ ਸੀ, ਮੇਰੇ ਅੱਗਿਓਂ ਉਲਟੀ ਭੁਗਤ ਸਵਾਰ ਕੇ ਉਹਨੇ ਮੈਨੂੰ ਵਾਪਸ ਭੇਜਿਆ ਮਹਾਰਾਜ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਹੀਂ, ਫਿਰ ਇੱਕ ਵਾਰ ਫੇਰ ਜਾਣਾ ਪਵੇਗਾ।
ਹੁਣ ਪਿਆਸ ਲੱਗੀ, ਇੱਕ ਵਾਰੀ ਚੜ੍ਹਿਆ, ਥੱਲੇ ਉਤਰਿਆ, ਮਹਾਰਾਜ ਫੇਰ ਘੱਲਣ ਦਾ ਯਤਨ ਕਰ ਰਹੇ ਨੇ ਕਿ ਇੱਕ ਵਾਰ ਫੇਰ ਜਾ। ਉਹ ਦਇਆਵਾਨ ਹੁੰਦੇ ਨੇ ਪੀਰ ਫਕੀਰ, ਕੀ ਤਾਂ ਤੇਰੇ ਤੇ ਦਇਆ ਕਰਕੇ ਤੈਨੂੰ ਦੋ ਘੁੱਟ ਜਲ ਦੇ ਛਕਾ ਹੀ ਦੇਵੇ। ਕਹਿੰਦੇ ਮਰਦਾਨਾ ਫੇਰ ਹਿੰਮਤ ਕਰਕੇ ਚੜ੍ਹ ਜਾਂਦਾ ਪਹਾੜੀ ਦੇ ਉੱਪਰ। ਮਹਾਰਾਜ ਜੀ ਦਾ ਹੁਕਮ ਨਹੀਂ ਸੀ ਨਾ ਮੋੜ ਸਕਦਾ, ਭਾਵੇਂ ਪਿਆਸ ਵੀ ਲੱਗੀ ਹੈ। ਰਬਾਬ ਨਹੀਂ ਵਜਾਈ ਮਹਾਰਾਜ ਜੀ ਨੂੰ, ਕਹਿੰਦਾ ਪਹਿਲਾਂ ਪਿਆਸ ਬੁਝਾਓ, ਜਲ ਛਕਣ ਵਾਸਤੇ ਦਿਓ। ਹੁਣ ਦੂਸਰਾ ਗੇੜਾ ਮੇਰੇ ਪਾਤਸ਼ਾਹ ਜੀ ਉਹਨੂੰ ਉੱਪਰ ਪਹਾੜੀ ਦੇ ਭੇਜ ਰਹੇ ਨੇ। ਜਦੋਂ ਮਰਦਾਨਾ ਕਹਿੰਦੇ ਉੱਪਰ ਫੇਰ ਗਿਆ, ਉਸ ਪੀਰ ਵਲੀ ਕੰਧਾਰੀ ਨੇ ਫੇਰ ਵੇਖਿਆ ਕਿ ਮਰਦਾਨਾ ਫੇਰ ਤੁਰਿਆ ਆਉਂਦਾ ਹੈ। ਉਹਨੂੰ ਟੁੱਟ ਕੇ ਪੈ ਗਿਆ, ਕਹਿੰਦਾ ਤੈਨੂੰ ਹੁਣ ਵਾਪਸ ਮੋੜਿਆ, ਫੇਰ ਚੜ੍ਹ ਆਇਆ ਹੈ, ਤੂੰ ਲੈਣ ਕੀ ਆਇਆ, ਤੈਨੂੰ ਭੇਜਦਾ ਕੌਣ ਹੈ? ਉਹਨੇ ਆਖਿਆ ਮੈਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਆਇਆ। ਕਹਿੰਦਾ ਗੁਰੂ ਨਾਨਕ ਕੌਣ ਹੈ? ਮਰਦਾਨਾ ਕਹਿੰਦਾ ਗੁਰੂ ਨਾਨਕ ਉਹ ਹੈ ਜਿਹੜਾ ਦੁਨੀਆ ਦਾ ਭਲਾ ਕਰਦਾ ਪਿਆ ਹੈ, ਦੁਨੀਆ ਨੂੰ ਸੱਚ ਦਾ ਮਾਰਗ ਦਰਸਾਉਂਦਾ ਪਿਆ ਹੈ। ਜਦੋਂ ਗੁਰੂ ਨਾਨਕ ਦੀ ਸਿਫਤ ਉਹਨੇ ਫੇਰ ਕੀਤੀ, ਕਹਿੰਦੇ ਵਲੀ ਕੰਧਾਰੀ ਸੜ ਬਲ ਕੇ ਕੋਲੇ ਹੋ ਜਾਂਦਾ ਹੈ। ਉਹ ਕਹਿੰਦਾ ਹੈ ਵਲੀ ਕੰਧਾਰੀ ਮਰਦਾਨੇ ਨੂੰ, ਮਰਦਾਨਿਆ ਉਹ ਸਿਫਤਾਂ ਗੁਰੂ ਨਾਨਕ ਦੀਆਂ ਕਰਦਾ ਤੇ ਪਾਣੀ ਮੇਰੇ ਕੋਲ ਆਣ ਕੇ ਮੰਗਦਾ ਹੈ। ਇੱਕ ਬੰਨੇ ਕਹਿੰਦਾ ਗੁਰੂ ਨਾਨਕ ਦੁਨੀਆ ਦਾ ਭਲਾ ਕਰਨ ਵਾਸਤੇ ਆਇਆ ਹੈ, ਜੇ ਉਹ ਦੁਨੀਆ ਦਾ ਹੀ ਭਲਾ ਕਰਨ ਵਾਸਤੇ ਆਇਆ ਤੇ ਤੈਨੂੰ ਦੋ ਘੁੱਟ ਪਾਣੀ ਦੇ ਪੀਣ ਵਾਸਤੇ ਕਿਉਂ ਨਹੀਂ ਦਿੰਦਾ? ਉਹ ਤੈਨੂੰ ਬਾਰ-ਬਾਰ ਮੇਰੇ ਕੋਲ ਕਿਉਂ ਭੇਜਦਾ ਹੈ? ਮਰਦਾਨੇ ਨੂੰ ਪੀਰ ਵਲੀ ਕੰਧਾਰੀ ਨੇ ਆਖਿਆ, ਉਹ ਮਰਦਾਨਿਆ ਜੇ ਦੁੱਖ ਭੁੱਖ ਦੇ ਵਿੱਚ ਜ਼ਿੰਦਗੀ ਨਹੀਂ ਨਾ ਕੱਟੀ ਜਾਂਦੀ, ਫਿਰ ਕਾਹਨੂੰ ਤਪੱਸਵੀ ਵੀ ਬਣ ਕੇ ਪਹਾੜਾਂ ਦੇ ਵਿੱਚ ਤੁਰੇ ਫਿਰਦੇ ਹੋ? ਇੱਕ ਬੰਨੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਦੁਨੀਆ ਨੂੰ ਤਾਰ ਰਹੇ ਨੇ ਤੇ ਪਾਣੀ ਮੇਰੇ ਕੋਲ ਆਣ ਕੇ ਬਾਰ-ਬਾਰ ਮੰਗਦਾ ਹੈ। ਉਹ ਜਿਹਨੂੰ ਤੂੰ ਅੱਲਾ ਦਾ ਨੂਰ ਦੱਸਦਾ ਹੈ, ਤੂੰ ਕਹਿੰਦਾ ਮੇਰਾ ਗੁਰੂ ਬੜਾ ਕਰਾਮਾਤ ਦਾ ਵਿੱਚ ਸੰਪੂਰਨ ਹੈ, ਬੜੀ ਕਰਾਮਾਤ ਉਹਦੇ ਅੰਦਰ। ਤੂੰ ਕਿਹੜੀ ਕਰਾਮਾਤ ਉਹਦੇ ਅੰਦਰ ਵੇਖ ਲਈ ਹੈ? ਉਹ ਤੈਨੂੰ ਦੋ ਘੁੱਟ ਜਲ ਦੇ ਛਕਣ ਵਾਸਤੇ ਨਹੀਂ ਦੇ ਸਕਦਾ, ਬਾਰ-ਬਾਰ ਮੇਰੇ ਕੋਲ ਤੈਨੂੰ ਭੇਜਦਾ ਹੈ। ਆਓ ਪੀਰ ਵਲੀ ਕੰਧਾਰੀ ਨੇ ਮਰਦਾਨੇ ਨੂੰ ਕੀ ਕੁਝ ਆਖਿਆ ਹੈ, ਇਸ ਕਵਿਤਾ ਦੇ ਰਾਹੀਂ ਆਪ ਜੀ ਸਰਵਣ ਕਰੋਗੇ। ਇਹਦੇ ਨਾਲ ਹੀ ਆਪਾਂ ਗੁਰੂ ਚਰਨਾਂ ਦੇ ਵਿੱਚ ਸ਼ਬਦ ਪੜ੍ਹ ਕੇ ਅਰਦਾਸ ਬੇਨਤੀ ਕਰ ਦੇਣੀ ਹੈ। ਆਓ ਪੀਰ ਵਲੀ ਕੰਧਾਰੀ ਨੇ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸੋਭਾ ਮਰਦਾਨੇ ਦੀ ਰਸਨਾ ਤੋਂ ਸੁਣੀ, ਉਹਦੇ ਤੋਂ ਸਹਾਰੀ ਨਹੀਂ ਗਈ, ਕਿਉਂਕਿ ਜਿਹੜੇ ਸਾਡੇ ਵਰਗੇ ਹੁੰਦੇ ਆ ਨਾ, ਸਾਡੇ ਸਾਹਮਣੇ ਕਿਸੇ ਵਿਰੋਧੀ ਦੀ ਕੋਈ ਸਿਫਤ ਕਰੇ, ਸਾਡੇ ਤੋਂ ਸਾਡੇ ਤੋਂ ਜਰਿਆ ਨਹੀਂ ਜਾਂਦਾ। ਤੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਉਹਨਾਂ ਦਾ ਕਿਸੇ ਦੇ ਨਾਲ ਵੈਰ ਨਹੀਂ ਹੁੰਦਾ। ਸੋ ਗੁਰੂ ਕੇ ਪਿਆਰਿਓ, ਪੀਰ ਵਲੀ ਕੰਧਾਰੀ ਕਹਿੰਦਾ ਪਾਣੀ ਮੈਥੋਂ ਮੰਗਦਾ ਤੇ ਸੋਭਾ ਗੁਰੂ ਨਾਨਕ ਦੀ ਕਰਦਾ ਹੈ। ਆਓ ਪੀਰ ਵਲੀ ਕੰਧਾਰੀ ਨੇ ਜਿਵੇਂ ਮਰਦਾਨੇ ਨੂੰ ਆਖਿਆ ਹੈ, ਕੀ ਕੁਝ ਆਖਿਆ, ਕਵਿਤਾ ਦੇ ਬੋਲ ਪਿਆਰ ਨਾਲ ਸੁਣੀਏ ਜੀ। ਸੋਭਾ ਸੁਣੀ ਜਦੋਂ ਗੁਰੂ ਨਾਨਕ ਦੀ ਮਰਦਾਨੇ ਤੋਂ, ਸੋਭਾ ਸੁਣੀ ਜਦੋਂ ਗੁਰੂ ਨਾਨਕ ਦੀ ਮਰਦਾਨੇ ਤੋਂ, ਸੋਭਾ
ਸੁਣੀ ਜਦੋਂ ਗੁਰੂ ਨਾਨਕ ਦੀ ਮਰਦਾਨੇ ਤੋਂ, ਸੋਭਾ ਸੁਣੀ ਜਦੋਂ ਗੁਰੂ ਨਾਨਕ ਦੀ ਮਰਦਾਨੇ ਤੋਂ,
ਸੋਭਾ ਸੁਣੀ ਜਦੋਂ ਗੁਰੂ ਨਾਨਕ ਦੀ ਮਰਦਾਨੇ ਤੋਂ, ਸੋਭਾ ਸੁਣੀ ਜਦੋਂ ਗੁਰੂ ਨਾਨਕ ਦੀ ਮਰਦਾਨੇ ਤੋਂ, ਸੋਭਾ
ਸੁਣੀ ਜਦੋਂ ਗੁਰੂ ਨਾਨਕ ਦੀ ਮਰਦਾਨੇ ਤੋਂ, ਸੋਭਾ ਸੁਣੀ ਜਦੋਂ ਗੁਰੂ ਨਾਨਕ ਦੀ ਮਰਦਾਨੇ ਤੋਂ,
ਸੜ ਗਿਆ ਵਿੱਚ ਕ੍ਰੋਧ ਦੇ ਇੱਕਦਮ ਵਲੀ ਕੰਧਾਰੀ, ਸੜ ਗਿਆ ਵਿੱਚ ਕ੍ਰੋਧ ਦੇ ਇੱਕਦਮ ਵਲੀ ਕੰਧਾਰੀ, ਸੜ ਗਿਆ ਵਿੱਚ ਕ੍ਰੋਧ ਦੇ ਇੱਕਦਮ ਵਲੀ
ਕੰਧਾਰੀ,
ਸੜ ਗਿਆ ਵਿੱਚ ਕ੍ਰੋਧ ਦੇ ਇੱਕਦਮ ਵਲੀ ਕੰਧਾਰੀ। ਪਾਣੀ ਕਿਉਂ ਨਹੀਂ ਦਿੱਤਾ ਤੈਨੂੰ ਦੱਸ ਗੁਰੂ ਨਾਨਕ ਨੇ, ਪਾਣੀ ਕਿਉਂ ਨਹੀਂ ਦਿੱਤਾ ਤੈਨੂੰ ਦੱਸ ਗੁਰੂ ਨਾਨਕ ਨੇ, ਪਾਣੀ ਕਿਉਂ ਨਹੀਂ ਦਿੱਤਾ ਤੈਨੂੰ ਦੱਸ ਗੁਰੂ ਨਾਨਕ ਨੇ, ਪਾਣੀ ਕਿਉਂ ਨਹੀਂ ਦਿੱਤਾ ਤੈਨੂੰ ਦੱਸ
ਗੁਰੂ ਨਾਨਕ ਨੇ।
ਜੇ ਸੀ ਕਰਾਮਾਤ ਵਿੱਚ ਪੂਰਾ ਗੁਰ ਨਿਰੰਕਾਰੀ, ਜੇ ਸੀ ਕਰਾਮਾਤ ਵਿੱਚ ਪੂਰਾ ਗੁਰ ਨਿਰੰਕਾਰੀ।
ਜੇਸੀ ਕਰਾਮਾਤ ਵਿੱਚ ਪੂਰਾ
ਗੁਰ ਨਿਰੰਕਾਰੀ,
ਜੇਸੀ ਕਰਾਮਾਤ ਵਿੱਚ
ਪੂਰਾ ਗੁਰ ਨਿਰੰਕਾਰੀ। ਪਾਣੀ ਮੈਥੋਂ ਮੰਗੇ ਸਿਫਤ ਕਰੇ ਗੁਰੂ ਨਾਨਕ ਦੀ। ਪਾਣੀ ਮੈਥੋਂ ਮੰਗੇ ਸਿਫਤ ਕਰੇ ਗੁਰੂ ਨਾਨਕ ਦੀ। ਪਾਣੀ
ਮੈਥੋਂ ਮੰਗੇ
ਸਿਫਤ ਕਰੇ ਗੁਰੂ ਨਾਨਕ ਦੀ।
ਪਾਣੀ
ਮੈਥੋਂ ਮੰਗੇ ਸਿਫਤ ਕਰੇ
ਗੁਰੂ ਨਾਨਕ ਦੀ।
ਮੇਰੇ ਕੋਲੋਂ ਇਹ ਗੱਲ ਜਾਂਦੀ ਨਹੀਂ ਸਹਾਰੀ, ਮੇਰੇ ਕੋਲੋਂ ਇਹ ਗੱਲ ਜਾਂਦੀ ਨਹੀਂ ਸਹਾਰੀ।
ਮੇਰੇ ਕੋਲੋਂ ਇਹ ਗੱਲ
ਜਾਂਦੀ ਨਹੀਂ ਸਹਾਰੀ, ਮੇਰੇ ਕੋਲੋਂ ਇਹ ਗੱਲ
ਜਾਂਦੀ ਨਹੀਂ ਸਹਾਰੀ।
ਪਾਣੀ ਪੀਣ ਲਈ ਨਾ ਦੋ ਘੁੱਟ ਮਿਲਿਆ ਤੈਨੂੰ ਏ। ਪਾਣੀ ਪੀਣ ਲਈ ਨਾ ਦੋ ਘੁੱਟ ਮਿਲਿਆ ਤੈਨੂੰ ਏ। ਪਾਣੀ ਪੀਣ ਲਈ ਨਾ ਦੋ ਘੁੱਟ ਮਿਲਿਆ ਤੈਨੂੰ ਏ।
ਪਾਣੀ ਪੀਣ ਲਈ ਨਾ
ਦੋ ਘੁੱਟ ਮਿਲਿਆ ਤੈਨੂੰ ਏ।
ਪਾਣੀ ਪੀਣ ਲਈ ਨਾ ਦੋ ਘੁੱਟ ਮਿਲਿਆ ਤੈਨੂੰ ਏ।
ਆਖੇ ਸਾਰੀ ਦੁਨੀਆ ਬਾਬੇ ਨਾਨਕ ਤਾਰੀ, ਆਖੇ ਸਾਰੀ ਦੁਨੀਆ ਬਾਬੇ ਨਾਨਕ ਤਾਰੀ। ਆਖੇ
ਸਾਰੀ ਦੁਨੀਆ
ਬਾਬੇ ਨਾਨਕ ਤਾਰੀ, ਆਖੇ ਸਾਰੀ ਦੁਨੀਆ ਬਾਬੇ ਨਾਨਕ ਤਾਰੀ। ਜਿਸ ਨੂੰ ਨੂਰ ਅੱਲਾ ਦਾ ਕਹਿ ਕੇ ਤੂੰ ਵਡਿਆਉਂਦਾ ਏ, ਜਿਸ ਨੂੰ ਨੂਰ ਅੱਲਾ ਦਾ ਕਹਿ ਕੇ ਤੂੰ ਵਡਿਆਉਂਦਾ ਏ, ਜਿਸ ਨੂੰ
ਨੂਰ ਅੱਲਾ
ਕਹਿ ਕੇ ਤੂੰ ਵਡਿਆਉਂਦਾ ਏ, ਨੂਰ ਅੱਲਾ ਦਾ
ਜਿਸ ਨੂੰ ਕਹਿ ਕੇ ਤੂੰ ਵਡਿਆਉਂਦਾ ਏ।
ਜਿਸ ਦੇ ਅੰਦਰ ਵੇਖੀ ਕਰਾਮਾਤ ਤੂੰ ਭਾਰੀ, ਜਿਸ ਦੇ ਅੰਦਰ ਵੇਖੀ ਕਰਾਮਾਤ ਤੂੰ ਭਾਰੀ,
ਜਿਸ ਦੇ ਅੰਦਰ ਵੇਖੀ ਕਰਾਮਾਤ ਤੂੰ ਭਾਰੀ, ਜਿਸ ਦੇ ਅੰਦਰ ਵੇਖੀ ਕਰਾਮਾਤ ਤੂੰ ਭਾਰੀ।
ਜਾ ਕੇ ਦੱਸ ਦੇ ਜਲ ਨਹੀਂ ਮਿਲਣਾ ਵਲੀ ਕੰਧਾਰੀ ਤੋਂ, ਜਾ ਕੇ ਦੱਸ ਦੇ ਜਲ ਨਹੀਂ ਮਿਲਣਾ ਵਲੀ ਕੰਧਾਰੀ ਤੋਂ, ਜਾ ਕੇ
ਦੱਸ ਦੇ ਜਲ ਨਹੀਂ ਮਿਲਣਾ ਵਲੀ ਕੰਧਾਰੀ ਤੋਂ, ਜਾ ਕੇ ਦੱਸ ਦੇ ਜਲ ਨਹੀਂ ਮਿਲਣਾ ਵਲੀ ਕੰਧਾਰੀ ਤੋਂ।
ਉਸਨੇ ਅੱਗਿਓਂ ਮੇਰੀ ਉਲਟੀ ਭੁਗਤ ਸਵਾਰੀ, ਉਸਨੇ ਅੱਗਿਓਂ ਮੇਰੀ ਉਲਟੀ ਭੁਗਤ ਸਵਾਰੀ,
ਉਸਨੇ ਅੱਗਿਓਂ ਮੇਰੀ ਉਲਟੀ ਭੁਗਤ
ਸਵਾਰੀ,
ਉਸਨੇ ਅੱਗਿਓਂ ਮੇਰੀ ਉਲਟੀ ਭੁਗਤ ਸਵਾਰੀ।
ਕਾਨੂੰ ਬਣ ਕੇ ਤਪਸਵੀ ਫਿਰਦੇ ਵਿੱਚ ਪਹਾੜਾਂ ਦੇ, ਕਾਨੂੰ ਬਣ ਕੇ ਤਪਸਵੀ ਫਿਰਦੇ ਵਿੱਚ ਪਹਾੜਾਂ ਦੇ,
ਕਾਨੂੰ ਬਣ ਕੇ ਤਪਸਵੀ ਫਿਰਦੇ ਵਿੱਚ ਪਹਾੜਾਂ ਦੇ, ਕਾਨੂੰ ਬਣ ਕੇ ਤਪਸਵੀ ਫਿਰਦੇ ਵਿੱਚ ਪਹਾੜਾਂ ਦੇ,
ਕਾਨੂੰ ਬਣ ਕੇ ਤਪਸਵੀ ਫਿਰਦੇ ਵਿੱਚ ਪਹਾੜਾਂ ਦੇ, ਕਾਨੂੰ ਬਣ ਕੇ ਤਪਸਵੀ ਫਿਰਦੇ ਵਿੱਚ ਪਹਾੜਾਂ ਦੇ,
ਕਾਨੂੰ ਬਣ ਕੇ ਤਪਸਵੀ ਫਿਰਦੇ ਵਿੱਚ ਪਹਾੜਾਂ ਦੇ, ਕਾਨੂੰ ਬਣ ਕੇ ਤਪਸਵੀ ਫਿਰਦੇ ਵਿੱਚ ਪਹਾੜਾਂ ਦੇ।
ਜੇ ਨਹੀਂ ਦੁੱਖ ਭੁੱਖ ਦੇ ਵਿੱਚ ਜਾਂਦੀ ਘੜੀ ਗੁਜ਼ਾਰੀ, ਜੇ ਨਹੀਂ ਦੁੱਖ ਭੁੱਖ ਦੇ ਵਿੱਚ ਜਾਂਦੀ ਘੜੀ ਗੁਜ਼ਾਰੀ,
ਜੇ ਨਹੀਂ ਦੁੱਖ ਭੁੱਖ ਵਿੱਚ ਜਾਂਦੀ ਘੜੀ ਗੁਜ਼ਾਰੀ, ਜੇ ਨਹੀਂ ਦੁੱਖ ਭੁੱਖ ਦੇ ਵਿੱਚ ਜਾਂਦੀ ਘੜੀ ਗੁਜ਼ਾਰੀ,
ਬਣ ਕੇ ਅਣਖੀ ਪਾਣੀ ਮੰਗਦੇ ਫਿਰਦੇ ਫਕਰਾਂ ਤੋਂ, ਫਕਰਾਂ ਤੋਂ। ਬਣ ਕੇ ਅਣਖੀ ਪਾਣੀ, ਬਣ ਕੇ ਅਣਖੀ ਪਾਣੀ ਮੰਗਦੇ ਫਿਰਦੇ ਫਕਰਾਂ ਤੋਂ। ਬਣ ਕੇ ਅਣਖੀ ਪਾਣੀ ਮੰਗਦੇ ਫਿਰਦੇ ਫਕਰਾਂ ਤੋਂ।
ਬਣ ਕੇ ਅਣਖੀ ਪਾਣੀ ਮੰਗਦੇ ਫਿਰਦੇ ਫਕਰਾਂ ਤੋਂ। ਬਣ ਕੇ
ਅਣਖੀ ਪਾਣੀ
ਮੰਗਦੇ ਫਿਰਦੇ ਫਕਰਾਂ ਤੋਂ।
ਮੈਨੂੰ ਦੱਸੋ ਤੁਸਾਂ ਵਿੱਚ ਕਿਹੜੀ ਗੱਲ ਨਿਆਰੀ, ਮੈਨੂੰ ਦੱਸੋ ਤੁਸਾਂ ਵਿੱਚ ਕਿਹੜੀ ਗੱਲ ਨਿਆਰੀ,
ਮੈਨੂੰ ਦੱਸੋ ਤੁਸਾਂ ਵਿੱਚ
ਕਿਹੜੀ ਗੱਲ ਨਿਆਰੀ, ਦੱਸੋ ਤੁਸਾਂ ਵਿੱਚ ਗੱਲ ਨਿਆਰੀ।
ਮੈਨੂੰ ਕਿਹੜੀ
ਮਰਦਾਨੇ ਨੂੰ ਬਲੀ ਕੰਧਾਰੀ ਨੇ ਬਹੁਤ ਬੋਲ ਕਬੋਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਬਾਰੇ ਤੇ ਮਰਦਾਨੇ ਦੇ ਬਾਰੇ ਬੋਲੇ। ਮਰਦਾਨੇ ਨੇ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਬਾਰੇ ਬੋਲ ਸੁਣਿਆ ਹੈ, ਉੱਥੇ ਠਹਿਰ ਨਹੀਂ ਸਕਿਆ ਮਰਦਾਨਾ, ਥੱਲੇ ਉਤਰ ਆਉਂਦਾ ਹੈ। ਬੜੀ ਮੁਸ਼ਕਲ ਦੇ ਨਾਲ ਥੱਲੇ ਆਇਆ ਹੈ। ਆਣ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਮਹਾਰਾਜ ਉਹ ਤੇ ਵਾਕਈ ਬੜਾ ਕ੍ਰੋਧ ਦਾ ਭਰਿਆ ਪਿਆ ਹੈ, ਜਦੋਂ ਮੈਂ ਤੁਹਾਡੀ ਸਿਫਤ ਕੀਤੀ ਹੈ ਨਾ, ਉਹਦੇ ਤੋਂ ਜਰੀ ਨਹੀਂ ਗਈ, ਉਹਨੇ ਮੇਰੇ ਬੜੀ ਉਲਟੀ ਭੁਗਤ ਅੱਗੋਂ ਸਵਾਰ ਕੇ ਮੈਨੂੰ ਥੱਲੇ ਭੇਜ ਦਿੱਤਾ, ਪਰ ਪਾਣੀ ਦੋ ਘੁੱਟ ਨੇ ਪੀਣ ਵਾਸਤੇ ਨਹੀਂ ਦਿੱਤੇ। ਆਓ ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਫਿਰ ਉਹਨੂੰ ਤੀਸਰੀ ਵਾਰ ਕੱਲ੍ਹ ਨੂੰ ਫਿਰ ਉਹਨਾਂ ਨੇ ਭੇਜਣਾ ਹੈ, ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਜਦੋਂ ਤੀਸਰੇ ਗੇੜੇ ਤੇ ਭੇਜਿਆ ਨਾ ਮੇਰੇ ਪਾਤਸ਼ਾਹ ਮਹਾਰਾਜ ਜੀਆਂ ਨੇ, ਉਸ ਤੋਂ ਬਾਅਦ ਪਾਤਸ਼ਾਹ ਮਹਾਰਾਜ ਜੀ ਨੇ ਕੀ ਕੌਤਕ ਰਚਾਇਆ, ਕਿਵੇਂ ਫਿਰ ਮਰਦਾਨੇ ਨੂੰ ਦੋ ਘੁੱਟ ਜਲ ਦੇ ਛਕਾਏ ਮੇਰੇ ਪਾਤਸ਼ਾਹ ਨੇ, ਉਹ ਆਪਾਂ ਕੱਲ੍ਹ ਵਾਲੇ ਦੀਵਾਨ ਵਿੱਚ ਸਰਵਣ ਕਰਾਂਗੇ। ਆਓ ਇਤਨੀ ਕੁ ਸੇਵਾ ਪ੍ਰਵਾਨ ਕਰਿਓ। ਆਪ ਸਿੱਖ ਸੰਗਤ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜੁੜ ਕਰਕੇ ਲਾਹੇ ਪ੍ਰਾਪਤ ਕਰਦੇ ਹੋ, ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਖੁਸ਼ੀਆਂ ਲੈਂਦੇ ਹੋ, ਪਾਤਸ਼ਾਹ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਇਤਿਹਾਸ ਸਰਵਣ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਿਆ ਕਰਨ ਦਾ ਯਤਨ ਕਰਦੇ ਹੋ। ਸੋ ਗੁਰੂ ਕੇ ਪਿਆਰਿਓ, ਸਤਿਗੁਰੂ ਪਾਤਸ਼ਾਹ ਮਹਾਰਾਜ ਆਪ ਸਿੱਖ ਸੰਗਤਾਂ ਦੀਆਂ ਹਾਜ਼ਰੀਆਂ ਇਸੇ ਤਰ੍ਹਾਂ ਆਪਣੇ ਦਰ ਤੇ ਪ੍ਰਵਾਨ ਕਰਨ, ਸਰਬੱਤ ਨੂੰ ਗੁਰਸਿੱਖੀ ਵਾਲਾ ਜੀਵਨ ਮੇਰੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਨ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਰਿਵਾਰਾਂ ਦੀ ਚੜ੍ਹਦੀ ਕਲਾ ਕਰਨ, ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਕਿਰਤ ਕਮਾਈਆਂ ਸਫਲੀਆਂ ਕਰਨ ਮੇਰੇ ਪਾਤਸ਼ਾਹ। ਆਓ ਪਿਆਰ ਦੇ ਨਾਲ ਸ਼ਬਦ ਦੀ ਹਾਜ਼ਰੀ ਦੇ ਨਾਲ ਆਪਾਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਜੀ। ਸੰਤ ਜਨਾ ਮਿਲ ਹਰ ਜਸ ਗਾਇਓ,
ਸੰਤ ਜਨਾ ਮਿਲ ਹਰ ਜਸ ਗਾਇਓ।
ਪੁਨ ਜਨਮ ਕੇ ਦੁੱਖ ਗਵਾਇਓ,
ਕੋਟ ਜਨਮ ਕੇ ਦੁੱਖ ਗਵਾਇਓ।
ਜੋ ਚਾਹਤ ਸੋਈ ਮਨ ਪਾਇਓ,
ਜੋ ਚਾਹਤ ਸੋਈ ਮਨ ਪਾਇਓ।
ਕਰ ਕਿਰਪਾ ਹਰ ਨਾਮ ਦਿਵਾਇਓ,
ਕਰ ਕਿਰਪਾ ਹਰ ਨਾਮ ਦਿਵਾਇਓ।
ਸਰਬ ਸੁਖ ਹਰ ਨਾਮ ਵਡਾਈ,
ਸਰਬ ਸੁਖ ਹਰ ਨਾਮ ਵਡਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ,
ਗੁਰ ਪ੍ਰਸਾਦ ਨਾਨਕ ਮਤ ਪਾਈ।
ਸੰਤ ਜਨਾ ਮਿਲ ਹਰ ਜਸ ਗਾਇਓ,
ਸੰਤ ਜਨਾ ਮਿਲ ਹਰ ਜਸ ਗਾਇਓ।
ਕੋਟ ਜਨਮ ਕੇ ਦੁੱਖ ਗਵਾਇਓ,
ਕੋਟ ਜਨਮ ਕੇ ਦੁੱਖ ਗਵਾਇਓ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ,
ਦਿਵਸ ਰਾਤ ਜਾਈ ਮਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਜ਼ੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।